ओके 3190 ਦੇਖੋ ਜੀ ਜੋ ਇਹ ਘਟਨਾ ਵਾਪਰੀ ਹੈ ਇਹਦੇ ਦੇ ਜਿੰਨੀ ਦਿੰਦਿਆ ਕੀਤੀ ਜਾ ਸਕੇ ਸੋਰੀ ਆ ਕਿਉਂਕਿ ماں ਪੇ ਦਾ ਇਕੱਲਾ ਪੁੱਤ ਸੀਗਾ ਫਾਦਰ ਸਾਹਿਬ ਦੀ ਇਹਦੀ ਅਜ ਤੋਂ 4 ਸਾਲ ਪਹਿਲਾਂ ਮੌਤ ਹੋ ਗਈ ਤੇ ਇਹ ਮਾਤਾ ਦਾ ਇਕੋਸਾ ਰਹਾ ਸੀ ਉਹ ਵੀ ਦੁਨੀਆ ਤੋਂ ਚਲੇ ਗਿਆ ਐਸੇ ਲਈ ਜਿਹੜਾ ਪਰਿਵਾਰ ਦਾ ਹੌਸਲਾ ਦੇਣ ਨੂੰ ਕੋਈ ਸ਼ਬਦ ਜੀ ਸਾਨੂੰ ਮਿਲਦਾ ਵੀ ਕਿਹੜੇ ਸ਼ਬਦਾਂ ਦਾ ਹੋ ਸਕਦੀ ਏ ਕਿਉਂਕਿ ਜੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਛੋਟਾ ਹੋਵੇ ਤੇ ਉਹ ਕਹੋਗੇ ਵੱਡਾ ਹੋ ਜਾਊਗਾ ਤੇ ਇਹਦੇ ਆਖਰੀ ਬੱਚਾ ਸੀ ਇਹਨਾਂ ਦਾ ਜੋ ਇਸ ਸੰਸਾਰ ਤੋਂ ਚਲ ਗਿਆ ਸੋ ਬਾਜ ਉਹਦਾ ਸੰਸਕਾਰ ਕੀਤਾ ਸਾਰਾ ਨਗਰ ਜਿਹੜਾ ਹੈ ਬਹੁਤ ਦੁੱਖ ਦੇ ਵਿੱਚ ਡੁੱਬਾ ਹੋਇਆ ਵਾ ਧੰਨਵਾਦ ਕਰਦੇ ਆਂ ਅਸੀਂ ਕੁਲਦੀਪ ਸੋਦਾ ਧਰਵੀਰ ਗਾਂਧੀ ਜੀ ਦਾ ਸਾਡੇ ਪਰਦੇ ਜਿਹੜੇ ਅਕਬਾਲ ਪੱਦਾ ਜਿਹੜੇ ਉੱਥੇ ਸਾਡੇ ਇੰਗਲੈਂਡ ਦੇ ਵਿੱਚ ਰਹ ਰਹੇ ਆ ਜਿਹਨਾਂ ਦੇ ਜਤਰਾ ਸਲਕੇ ਇਹ ਸਾਨੂੰ ਜਿਹੜਾ ਆਦਰਸ਼ ਨਸੀਬ ਹੋਇਆ ਸੋ ਮਹਾਰਾਜ ਦਾ ਭਾਣਾ ਹੈ ਮੰਨਣਾ ਪੈਣਾ ਇਸੇ ਕੋਈ ਕਿਸੇ ਦਾ ਜ਼ੋਰ ਨਹੀਂ ਚੱਲਦਾ ਜੋ ਸਤਪੁਰ ਦੇ ਕੀਤਾ ਉਹ ਸਵੀਕਾਰ ਕਰਾਂਗੇ ਬੜਾ ਤੁਹਾਡੇ ਬੱਚੇ ਦੀ ਮੌਤ ਹੋਈ ਹੈ ਇਹਦੀ ਮੌਤ ਦੀ ਕੀ ਕਾਰਨ ਸਾਹਮਣੇ ਆਇਆ ਦੇਖੋ ਜੀ ਇਹ ਤੇ ਜਿਹੜੀ ਮੈਡੀਕਲ ਰਿਪੋਰਟ ਆ ਉਹੋ ਸਪਸ਼ਟ ਕਰ ਸਕਦੀ ਹੈ ਕੋਈ ਮੈਂ ਐਵੇਂ ਆਪਣੇ ਆਪ ਨੂੰ ਕਹੀ ਜਾਂ ਵੀ ਇਸ ਤਰ੍ਹਾਂ ਮਾ ਉਸ ਤਰ੍ਹਾਂ ਮਾ ਇਹ ਸਸਪੈਂਸ ਵਿੱਚ ਗੱਲ ਹੈ ਜੇ ਆ ਉਹ ਉਸ ਗੌਰਮੈਂਟ ਨੂੰ ਪਤਾ ਹੋ ਮੈਡੀਕਲ ਤੁਹਾਡਾ ਕੋਈ ਰਿਸ਼ਤੇ ਹੈ ਹੈ ਜਿਹੜਾ ਉੱਤਰੀ ਹੋ ਜਾਵੇ ਹੈਗੇ ਹੈਗੇ ਕਦਗੇ ਕਾਰਵਾਈ ਪਰ ਪੂਰੀ ਜਾਂਚ ਕਰੀ ਹੋਊਗੀ ਪੂਰਾ ਉਹਦੇ ਵਿੱਚ ਪੜਤਾਲ ਕਰਕੇ ਜਿਹੜੀ ਸੱਚ ਸਾਹਮਣੇ ਲਿਆਂਦਾ ਜਾਊਗਾ ਕੀ ਮੰਗਦੇ ਮੰਗਦੇ ਇਹ ਹੈ ਕਿ ਇਹਦੀ ਜਿਹੜੀ ਡੈਥ ਹੋਈ ਹੈ ਸੱਚ ਸਾਹਮਣੇ ਆਉਣਾ ਚਾਹੀਦਾ ਸਾਨੂੰ ਸਾਹਮਣੇ ਆਉਂਦਾ ਹਾਂ ਜੀ ਕਾਗ ਕਿਉਂ ਕਿਉਂ ਮੁੱਕ ਹੋਈਆ ਕਿਦਾਂ ਹੋਈਆ ਕਿਵੇਂ ਹੋਈਆ ਰੋਣੋ ਜੇ ਸਾਹਮਣੇ ਕਿਉਂਕਿ ਮਾਤਾ ਨੂੰ ਸਹੀ ਤਾਂ ਹੀ ਹੋਣੀ ਆ ਨਾ ਵੀ ਮੇਰਾ ਪੁੱਤ ਕਿਵੇਂ ਗਿਆ ਇਸ ਦੁਨੀਆਂ ਦੇ ਉੱਤੋਂ ਜੀ ਜੀ ਇਸ ਕਰਕੇ ਉਹਦਾ ਪ੍ਰਤਾਪ ਹੋਣੀ ਪੈਗੀ ਹਾਂਜੀ ਬਾਕੀ ਠੀਕ ਆ ਸਾਰਿਆਂ ਨੂੰ ਲੋਕਿਆ ਇਸ ਗੱਲ ਦਾ ਵਾਹਿਗੁਰੂ ਜੀ ਦਾ ਕਾਹਲ ਸਾਹਿਬ ਭਾਈ ਸਰ ਜੀ ਕਣਕ ਨੂੰ ਅੱਜ ਵਧੀਆ ਤਕਰੀਬਾ ਹਰਮਨ ਜੋਤ ਤਕਰੀਬਨ 1.5 ਸਾਲ ਪਹਿਲਾਂ ਇਹ ਇੰਗਲੈਂਡ ਗਿਆ ਸੀ 25 ਲੱਖ ਕਰਜ਼ਾ ਚੱਕ ਕੇ ਇਸ ਦੇ ਫਾਦਰ ਦੀ 6 ਸਾਲ ਪਹਿਲਾਂ ਮੌਤ ਹੋ ਚੁੱਕੀ ਆ ਇਹ ਰਜਾਨਾ ਆਪਣੀ ਮਾਤਾ ਨੂੰ ਫੋਨ ਕਰਦਾ ਸੀ 12 ਫਰਵਰੀ ਨੂੰ ਜਦੋਂ ਇਹਦਾ ਫੋਨ ਨਾ ਆਇਆ ਤਾਂ ਇਹਦੀ ਮਾਤਾ ਨੇ ਬਾਰ-ਬਾਰ ਟਰਾਈ ਕੀਤੀ ਮੈਸੇਜ ਛੱਡੇ ਬਟ ਉਹ ਮੈਸੇਜ ਸੀਨ ਵੀ ਨਹੀਂ ਸੀ ਹੋ ਰਹੇ ਉਹ ਲਾਸਟ 2:44 ਕਿਤੇ ਕਿਤੇ ਸੀਨ ਆ ਰਿਹਾ ਸੀ ਬਟ ਫਿਰ ਇਹਨੇ ਉਹਦੇ ਦੋਸਤਾਂ ਨੂੰ 8-10 ਘੰਟੇ ਤੋਂ ਬਾਅਦ ਉਹਦੇ ਦੋਸਤਾਂ ਨੂੰ ਫੋਨ ਕੀਤਾ ਤੇ ਉਹਨੇ ਕਿਹਾ ਵੀ ਹਸਪੀਟਲ ਦਾ ਖਮਾ ਹੈ ਉਹ ਤੇ ਉਹ ਕਹਿੰਦੀ ਵੀ ਦੱਸੋ ਕੀ ਗੱਲ ਹੋਈ ਉਹਨੂੰ ਉਹ ਕਹਿੰਦੇ ਜੀ ਉਹ ਅੰਕਲ ਜੀ ਦੱਸਣਗੇ ਮਤਲਬ ਉਹ ਜਿਹੜਾ ਇਹਨਾਂ ਦਾ ਮਾਲਕ ਸੀ ਮਾਲਕ ਨੇ ਨੇ ਕਿਹਾ ਕਿ ਉਹ ਜਦੋਂ ਪੁੱਛਿਆ ਵੀ ਹਸਪੀਟਲ ਦੇ ਹਾਲਤ ਤਾਂ ਦੱਸੋ ਕਿ ਮੈਂ ਇਮੀਡੀਏਟੋ ਇਦਾਂ ਘਪਾਈ ਪਈ ਆ ਤੇ ਮੈਂ ਕੱਲੀ ਔਰਤ ਆ ਤੇ ਉਹਨੇ ਕਿਹਾ ਵੀ ਉਹ ਜਿਹੜੀ ਉਹਦੀ ਇਹ ਜਿਹੜਾ ਹੈਗਾ ਇਹ ਉਹ ਖੂਨ ਦੇ ਰਿਸ਼ਤੇ ਨੂੰ ਦੱਸ ਸਕਦੇ ਆ ਹੋਰ ਕਿਸੇ ਨੂੰ ਦੱਸਦੇ ਨਹੀਂ ਫਿਰ ਉਸ ਤੋਂ ਬਾਅਦ ਉਸਨੇ ਫੋਨ ਨਹੀਂ ਚੱਕਿਆ ਫਿਰ 18 ਤਰੀਕ ਨੂੰ ਖਬਰ ਆਉਂਦੀ ਆ ਕਿ ਉਹਦੀ ਡੈਥ ਹੋ ਗਈ ਆ ਫਿਰ ਅਸੀਂ ਅ ਡਾਕਟਰ ਧਰਮਵੀਰ ਗਾਂਧੀ ਕੁਲਦੀਪ ਧਾਲੀਆਂ ਸਾਡੇ ਪਿੰਡ ਦੇ ਇਕਬਾਲ ਸਿੰਘ ਪੱਡਾ ਸਾਹਿਬ ਦਾ ਕਾਉਂਸਲਰ ਉਹਨਾਂ ਦੀ ਹੈਲਪ ਦੇ ਨਾਲ ਜਿਹੜੀ ਅਸੀਂ ਇਹ ਬਾਡੀ ਮਗਾਉਣ ਵਾਸਤੇ ਤੇ ਪਰਿਵਾਰ ਨੂੰ ਇਨਸਾਫ ਮਤਲਬ ਦਿਵਾਉਣ ਵਾਸਤੇ ਉਹਨਾਂ ਆਪਣਾ ਚਿੱਠੀ ਪੱਤਰ ਪੱਤਰ ਵਿਹਾਰ ਜਿਹੜਾ ਸ਼ੁਰੂ ਕੀਤਾ ਤੇ ਅੱਜ ਵੀ ਕੁਲਦੀਪ ਢਾਲੀਵਾਲ ਦੀ ਮਤਲਬ ਤੇ ਇਕਬਾਲ ਸਿੰਘ ਪੱਡਾ ਦੀ ਮਤਲਬ ਆਰਥਿਕ ਸਹਿਯੋਗ ਤੇ ਹੋਰ ਸਾਰੇ ਸਹਿਯੋਗ ਦੇ ਨਾਲ ਅੱਜ ਇਹ ਬੋਡੀ ਪਿੰਡ ਪਹੁੰਚੀ ਆ ਤੇ ਸਾਰਾ ਜਿਹੜਾ ਪਿੰਡ ਆ ਉਹ ਗੰਗੀਨ ਹਾਲਤ ਚ ਕਿਹੜੇ ਰਿਪੋਰਟ ਤੇ ਬੋਡੀ ਆਈ ਸੀ ਕੋਈ ਮੰਤਰੀ ਆਇਆ ਸੀ ਉੱਥੇ ਕੁਲਦੀਪ ਢਾਲੀਵਾਲ ਰਿਸਿਵ ਕਰਨ ਆਏ ਸੀ ਜਿਹੜਾ ਉਹ 82 ਦਾ ਕਿਹੜੀ ਕੰਟਰੀ ਸੀਗਾ ਇਹ ਇੰਗਲੈਂਡ ਦੇ ਵਿੱਚ ਦੇ ਮੌਤ ਜਿਹੜੀ ਆ ਕਿੰਨਾ ਰਾਤਾਂ ਚ ਹੋਈ ਸੀ ਉਹ ਇਸ ਜਿਹੜੀ ਆ ਕਿੰਨੂੰ ਵਾਤ ਜੋੜ ਕੇ ਬੇਨਤੀ ਵੀ ਇਸ ਦੀ ਜਦੋਂ ਬੋਡੀ ਮਿਲੀ ਮੈਂ ਮਤਲਬ ਤੇ ਬੇਹੋਸ਼ੀ ਹਾਲਤ ਦੇ ਵਿੱਚ ਇਹ ਸ਼ਾਇਦ ਚੋਂ ਮਿਲਿਆ ਤੇ ਵੀਰਵਾਰ ਨੂੰ ਉਸ ਤੋਂ ਬਾਅਦ ਇਸ ਨੂੰ ਜਦੋਂ ਹਸਪੀਟਲ ਚ ਵੀ ਮਤਲਬ ਕੋਈ ਸਾਡੇ ਨੌਨ ਬੰਦੇ ਜਾਂਦੇ ਰਹੇ ਆ ਤੇ ਉਹ 18 ਤਰੀਕ ਨੂੰ ਉਹਨਾਂ ਨੇ ਡੈਥ ਜਿਹੜੀ ਆ ਉਹ ਡਿਕਲੇਅਰ ਕਰ ਦਿੱਤੀ ਸੀ ਵੈਂਟੀਲੇਟਰ ਤੇ ਸੀ ਉਹ ਉਹਨਾਂ ਕਰ ਮੰਗ ਕਰਦੇ ਜਿਹੜੀ ਕਰ ਅਸੀਂ ਇਹ ਮੰਗ ਕਰਦੇ ਆ ਕਿ ਇਸ ਦੀ ਜਿਹੜੀ ਆ ਭਾਰਤੀ ਹਾਈ ਕਮਿਸ਼ਨਰ ਨੂੰ ਵੀ ਅਪੀਲ ਕਰਦੇ ਆ ਕਿ ਇਸ ਦੀ ਜਿਹੜੀ ਮੌਤ ਦੀ ਜਾਂਚ ਹੋਣੀ ਚਾਹੀਦੀ ਆ ਮਾਲਕ ਜਿਹੜਾ ਉਹ ਸ਼ੱਕੀ ਘੇਰੇ ਚ ਆ ਕਿ ਉਸ ਦਾ ਜਦੋਂ ਏਮਪਲਾਇਰ ਦੀ ਡੈਥ ਹੁੰਦੀ ਆ ਏਮਪਲਾਈ ਦੀ ਡੈਥ ਹੁੰਦੀ ਆ ਤੇ ਉਹ ਗਾ ਉਹ ਬੰਦਾ ਸਾਡੇ ਪਰਿਵਾਰ ਦੇ ਨਾਲ ਕੁਝ ਹੈ ਤਾਂ ਕਰਦਾ ਕੋਈ ਹੈਲਪ ਕਰਦਾ ਉਸ ਨੇ ਕੋਈ ਹੈਲਪ ਨਹੀਂ ਕੀਤੀ ਫੋਨ ਵੀ ਨਹੀਂ ਚੱਕ ਰਿਆ ਅਸੀਂ ਚਾਹੁੰਦੇ ਆ ਕਿ ਭਾਰਤ ਸਰਕਾਰ ਪੰਜਾਬ ਸਰਕਾਰ ਦੇ ਤਾਂ ਕਿ ਸਾਡੀ ਹੈਲਪ ਕਰੇ ਪਰਵਾਰ ਦੀ 25 ਲੱਖ ਕਰਜ਼ਾ ਚੱਕ ਕੇ ਜਿਹੜਾ ਇਹ ਮਾਰ ਗਿਆ ਹੋਇਆ ਸੀ ਬੱਚਾ ਉਸ ਦੀ ਮਾਤਾ ਮਤਲਬ ਇੱਕ ਕਪੜੇ ਸਿਉਂਕੇ ਕਿਜ਼ਾਰਾ ਕਰਦੀ ਆ ਔਰ ਇਸ ਪਰਵਾਰ ਦਾ ਬੜਾ ਯੋਗਦਾਨ ਆ ਕਿ ਇਸ ਤੇ ਦਾਦਾ ਜੀ ਸਾਡੇ ਪਿੰਡ ਦੇ ਸਾਫਕਾ ਸਰਪੰਚ ਸਰਦਾਰ ਮੱਖਣ ਸਿੰਘ ਜੀ ਰਹਿ ਚੁੱਕੇ ਆ ਅੱਜ ਉਹ ਪਿੰਡ ਦੀਆਂ ਨਾਲੀਆਂ ਗਲੀਆਂ ਉਹਨਾਂ ਦੀ ਰਹਿਨਮਾਈ ਹੀਟ ਔਰ ਕੰਮ ਜੰਗਲ ਪੱਧਾ ਨੇ ਰੱਖ ਕੇ ਨੌਜਵਾਨ ਪਾਰਸਭਾ ਬਣਾ ਕੇ ਇਹ ਸਾਰਾ ਕੋਈ ਕੰਮ ਜਿਹੜਾ ਪਿੰਡ ਦੇ ਵਿੱਚ ਕਰਵਾਇਆ ਸੀ ਉੱਚੀ ਇਹਨੇ ਅੱਜ ਵਿੱਚ ਮੌਤ ਹੋਈ ਆ ਕਿਵੇਂ ਮੌਤ ਹੋਈ ਆ ਕੋਈ ਤੁਸੀਂ ਕੋਈ ਵੇਖਿਆ ਇਹ ਕਲਵੰਤ ਸਿੰਘ ਸਾਡੇ ਪਿੰਡ ਦਾ ਇਸ ਬੱਚੇ ਦਾ ਡੈਡੀ ਹੈ ਕਲਵੰਤ ਸਿੰਘ ਦਾ ਇਕਲੌਤਾ ਇਹ ਬੇਟਾ ਮਾਂ ਦਾ ਇਕਲੌਤਾ ਪੁੱਤ ਸੀਗਾ ਭੈਣ ਦਾ ਇਕਲਾ ਭਰਾ ਸੀਗਾ ਪਰਿਵਾਰ ਕੋਲ ਜਿਹੜਾ ਹੈ ਇਹ ਇਸ ਸਦਮੇ ਚੋਂ ਨਿਕਲਣ ਲਈ ਹਲੇ ਕਾਫੀ ਟਾਈਮ ਲੱਗੂਗਾ ਜਿਹੜੀ ਮੌਤ ਹੈ ਇੱਥੇ ਸਾਡੇ ਆਪਾਂ ਸਮਝਦੇ ਹਾਂ ਕਿ ਇੱਥੇ ਸਰਕਾਰਾਂ ਦਾ ਕੋਈ ਰੋਲ ਰੋਜ਼ਗਾਰ ਦੇ ਪ੍ਰਤੀ ਕੋਈ ਆਸ਼ਾਵਾਦੀ ਨਹੀਂ ਹੈ ਜੇ ਇਸ ਬੱਚੇ ਨੂੰ ਇੱਥੇ ਕੋਈ ਰੋਜ਼ਗਾਰ ਮਿਲਿਆ ਹੋ ਜਾਂਦਾ ਉਹ ਸਦਾ ਵਿਦੇਸ਼ ਨਾ ਜਾਂਦਾ ਵਿਦੇਸ਼ ਵਿੱਚ ਵੀ ਕੋਈ ਇਸ ਤਰ੍ਹਾਂ ਦੇ ਜਿਹੜੇ ਹਾਲਾਤ ਆ ਪੈਦਾ ਹੋਏ ਹੈ ਜਿਹਦੇ ਵਿੱਚ ਸਾਡੇ ਬੱਚਿਆਂ ਨੂੰ ਉੱਥੇ ਵੀ ਕੋਈ ਸਹੀ ਤਰੀਕੇ ਨਾਲ ਰੋਜ਼ਗਾਰ ਮਿਲਦਾ ਨਹੀਂ ਹੈ ਉਸ ਦੇ ਵਿੱਚ ਵੀ ਲੱਗਦਾ ਵੀ ਕਾਫੀ ਸਮਾਂ ਬੱਚਾ ਉੱਥੇ ਰੋਜ਼ਗਾਰ ਤੋਂ ਵਾਂਝਾ ਰਿਹਾ ਹੈ ਤੇ ਜਿਹੜੀ ਮੌਤ ਹੈ ਇਹ ਤੇ ਉੱਥੇ ਦੇ ਜਿਹੜੇ ਕਾਰਨ ਮੈਡੀਕਲ ਰਿਪੋਰਟ ਦੇ ਆਧਾਰ ਤੇ ਹੋਊਗਾ ਪਰ ਜੇ ਸਾਨੂੰ ਇੱਥੇ ਕੋਈ ਰੋਜ਼ਗਾਰ ਅਸ਼ੇ ਮਿਲਣ ਸਾਡੇ ਨੌਜਵਾਨ ਜਿਹੜੇ ਹੈ ਉਹ ਵਿਦੇਸ਼ ਵਿੱਚ ਇਸ ਤਰ੍ਹਾਂ ਨਾ ਨਾ ਜਾਣ ਇਹ ਇਸ ਪ੍ਰਸ਼ਾਸਨ ਸਰਕਾਰ ਤੋਂ ਮੰਗ ਹੈ ਕਿ ਵਿਚਾਰਿਆਂ ਦਾ ਕੋਈ ਰੋਜ਼ਗਾਰ ਦਾ ਹੋਰ ਸਾਧਨ ਨਹੀਂ ਹੈ ਆਮਦਨ ਦਾ ਵੀ ਕੋਈ ਇਹ ਬੱਚੇ ਤੋਂ ਬਿਨਾ ਕੋਈ ਜਰੀਆ ਨਹੀਂ ਸੀਗਾ ਕੋਈ ਇਹ ਸੰ ਨੂੰ ਕੋਈ ਪ੍ਰਸ਼ਾਸਨ ਵੱਲੋਂ ਸਰਕਾਰ ਵੱਲੋਂ ਜਿਹੜੇ ਇਸ ਤਰ੍ਹਾਂ ਦੀਆਂ ਮੌਤਾਂ ਹੋਣ ਈ ਹੈਗੀਆਂ ਇਸ ਕਾਫੀ ਵਿਦੇਸ਼ਾਂ ਦੇ ਵਿੱਚ ਇੱਕ ਸਰਕਾਰ ਇਸ ਤੇ ਪਤੀ ਕੋ ਤਹ ਤੱਕ ਜਾ ਕੇ ਕੋਈ ਇਹ ਜ ਨਿਜ਼ਮ ਜਿਹੜੇ ਕੋ ਤੈ ਕਰਨ ਕਿ ਬੱਚਾ ਨੂੰ ਕੁਝ ਇਥੇ ਰੋਜ਼ਗਾਰ ਮਿਲੇ ਕੁਝ ਜਿਹੜੀ ਇਸ ਤਰ੍ਹਾਂ ਦੀ ਅਨਸਰਟਨ ਮੌਤ ਹੋ ਜਾਂਦੀ ਹੈ ਪਰਿਵਾਰ ਦੇ ਵਸੀਲੇ ਲਈ ਜਿਹੜੀ ਆ ਉਸ ਦੀ ਕੋਈ ਪੈਨਸ਼ਨ ਵਗੈਰਾ ਜਿਹੜੀ ਆ ਉਹ ਜ਼ਰੂਰ ਕੋ ਇਹਨਾਂ ਨੂੰ ਜਿਹੜਾ ਹੈਗਾ ਉਹ ਮਿਲਣੀ ਚਾਹੀਦੀ ਹੈਗੀ ਆ ਤੋ ਸੋ ਇਹ ਦੁੱਖ ਦੀ ਘੜੀ ਹੈ ਸਾਰਾ ਨਗਰ ਸਾਰਾ ਇਲਾਕਾ ਇਸ ਪ੍ਰਵਾਹ ਦੇ ਨਾਲ ਹੈ ਸੋ ਇਹੋ ਕਹਿੰਦੇ ਹਾਂ ਸਾਰਿਆਂ ਭਾਈ ਗੁਰਜੀ ਦਾ ਖਾਲਸਾ